Aklia Post ਵੇਖ ਰਹੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਤੁਹਾਨੂੰ ਜੋ ਵੀਡੀਓ ਵਿਖਾ ਰਹੇ ਹਾਂ, ਇਹ ਪਿੰਡ ਫਰਮਾਹੀ, ਜ਼ਿਲ੍ਹਾ ਮਾਨਸਾ ਦੀ ਹੈ। ਜੋ ਤੁਸੀਂ ਤਸਵੀਰ ਵੇਖਦੇ ਹੋ ਆਪਣੀ ਸਕਰੀਨ ਦੇ ਉੱਪਰ, ਇਹ ਇੱਕ ਬਹੁਤ ਹੀ ਲੋੜਵੰਦ ਗਰੀਬ ਪਰਿਵਾਰ ਦਾ ਮਕਾਨ ਹੈ। ਵੇਖੋ ਤੁਸੀਂ ਹਾਲਾਤ ਕਿਹੋ ਜਿਹੇ ਹੋਣਗੇ, ਛੱਤ ਦੇ ਨਾਲ ਹੱਥ ਲੱਗ ਜਾਂਦਾ ਹੈ, ਇੰਨਾ ਨੀਵਾਂ ਘਰ ਤੇ ਵਿੱਚੋਂ ਵੀ ਬਹੁਤ ਭਰਿਆ ਹੋਇਆ ਹੈ, ਕਿਉਂਕਿ ਮਿੱਟੀ ਪਾ ਕੇ ਇਹਨਾਂ ਨੇ ਜੋ ਪਾਣੀ ਦਾ ਬਾਹਰ ਨਿਕਾਸ ਕੀਤਾ ਹੈ। ਹਾਲਾਤ ਅਜਿਹੇ ਕਿ ਵੇਖ ਕੇ ਰੋਣਾ ਆ ਜਾਂਦਾ, ਤਰਸ ਆ ਜਾਂਦਾ ਹੈ ਕਿ ਇਨਸਾਨ ਵੀ ਅਜਿਹੀਆਂ ਜਗ੍ਹਾ ਵਿੱਚ ਰਹਿਣ ਲਈ ਮਜਬੂਰ ਹੋ ਚੁੱਕੇ ਹਨ। ਜੋ ਤੁਸੀਂ ਰਸੋਈ ਆਪਾਂ ਦੇਖ ਲਈਏ ਤਾਂ ਮੰਜਾ ਹੀ ਲਗਾ ਕੇ ਪੱਲੀ ਬੰਨ੍ਹ ਕੇ ਉੱਪਰ ਇਸ ਭੈਣ ਵੱਲੋਂ ਜੋ ਆਪਣੇ ਬੱਚਿਆਂ ਵਾਸਤੇ ਜਾਂ ਆਪਣੇ ਪਰਿਵਾਰ ਵਾਸਤੇ ਖਾਣਾ ਤਿਆਰ ਕੀਤਾ ਜਾਂਦਾ ਹੈ। ਵੇਖੋ ਹਾਲਾਤ ਕਿਹੋ ਜਿਹੇ ਹਨ, ਅਜਿਹੀ ਗਰੀਬੀ ਕਿ ਸਾਡਾ ਵੀ ਮਨ ਭਰ ਗਿਆ ਵੇਖ ਕੇ। ਇੱਧਰ ਵੇਖੋ, ਮਕਾਨ ਹੈ ਵੀਰ ਦਾ, ਛੱਤ ਜਿਹੜੀ ਬਣਾਈ ਵੀ ਹੈ ਬਿਲਕੁਲ ਜੋ ਥੰਮੀਆਂ ਲਗਾ ਕੇ ਇੱਕ ਛੱਤ ਰੋਕੀ ਹੋਈ ਹੈ, ਕਦੋਂ ਵੀ ਡਿੱਗ ਸਕਦੀ ਹੈ। ਬਰਸਾਤਾਂ ਦਾ ਟਾਈਮ ਹੈ, ਕਿਉਂਕਿ ਬਰਸਾਤ ਦੇ ਹੋਣ ਕਾਰਨ ਛੱਤ ਦੇ ਉੱਪਰ ਪਾਣੀ ਭਰ ਜਾਂਦਾ, ਭਾਰ ਹੋ ਜਾਂਦਾ, ਜਿਸ ਕਰਕੇ ਕਦੋਂ ਵੀ ਨੁਕਸਾਨ ਹੋ ਸਕਦਾ। ਪਰ ਪਰਿਵਾਰ ਵੱਲੋਂ ਫਿਰ ਵੀ ਇੱਕ ਸਪੋਰਟ ਕੀਤੀ ਗਈ ਹੈ, ਛੱਤ ਦੇ ਥੱਲੇ ਥੰਮੀਆਂ ਲਗਾ ਕੇ ਇਸ ਨੂੰ ਰੋਕਿਆ ਹੋਇਆ ਤਾਂ ਕਿ ਜੋ ਬਚਾਅ ਹੋ ਸਕੇ। ਤੇ ਵੇਖੋ ਪੂਰੇ ਹਾਲਾਤ ਘਰ ਦੇ, ਪਰਿਵਾਰ ਦੇ, ਜੋ ਮਕਾਨ ਬਣਿਆ ਹੋਇਆ ਹੈ, ਕਦੋਂ ਵੀ ਡਿੱਗ ਸਕਦਾ ਹੈ। ਸਾਰੇ ਪਾਸੇ ਤੇੜਾਂ ਹੀ ਤੇੜਾਂ ਨਜ਼ਰ ਆ ਰਹੀਆਂ ਨੇ। ਤੇ ਇਹ ਇੱਕ ਇਹਨਾਂ ਦਾ ਕਮਰਾ ਛੱਤ ਹੈ। ਦੂਜੇ ਦੇਖੋ, ਭੈਣ ਦਾ ਦਰਦ ਅੱਖਾਂ ਦੇ ਵਿੱਚ ਆ ਗਿਆ। ਜਦੋਂ ਅਸੀਂ ਗੱਲਬਾਤ ਕੀਤੀ ਤਾਂ ਪਹਿਲਾਂ ਹੀ ਉਹਨਾਂ ਦਾ ਦਰਦ ਜੋ ਅੱਖਾਂ ਦੇ ਵਿੱਚ ਆ ਗਿਆ, ਰੋਣਾ ਸ਼ੁਰੂ ਕਰ ਦਿੱਤਾ ਭੈਣ ਨੇ, ਕਿਉਂਕਿ ਉਹਨੂੰ ਲੱਗਿਆ ਕਿ ਸਾਡੇ ਘਰ ਵਿੱਚ ਅੱਜ ਕੋਈ ਸਾਡੀ ਸਾਰ ਲੈਣ ਵਾਸਤੇ ਆਇਆ, ਪਹੁੰਚਿਆ ਹੋਇਆ ਹੈ। ਕੀ ਇਹ ਸਾਡੇ ਜੋ ਦਿਨ ਨੇ, ਜੋ ਮਾੜੇ ਦਿਨ ਨੇ, ਬਦਲ ਸਕਣ। ਪਰ ਅਸੀਂ ਵੀ ਮਦਦ ਕੀਤੀ ਪਰਿਵਾਰ ਦੀ। ਦੁੱਖ ਲੱਗਿਆ ਕਿਉਂ ਇੰਨੇ ਬੱਚੇ, ਪਰਿਵਾਰ ਨੂੰ ਪਾਲਣਾ ਬਹੁਤ ਔਖਾ ਹੁੰਦਾ, ਪਰ ਕੰਮ ਵੀ ਹੈ ਨਹੀਂ, ਕਿਉਂਕਿ ਜਿਹੜਾ ਘਰ ਦਾ ਮੋਢੀ ਮੁਖੀ ਹੈ ਉਹ ਵੀ ਬਿਮਾਰ ਹੈ, ਉਹਨੂੰ ਗਠੀਆ ਹੋ ਗਿਆ, ਉਸਦੇ ਕਾਰਨ ਉਹ ਤੋਂ ਕੰਮ ਨਹੀਂ ਹੋ ਰਿਹਾ, ਤਾਂ ਘਰ ਦੇ ਵਿੱਚ ਹੀ ਵਿਚਾਰਾ ਬੈਠਾ ਹੋਇਆ ਹੈ, ਜਿੰਨਾ ਕੁ ਹੁੰਦਾ ਕੰਮ ਕਰਦਾ ਹੈ ਬਸ। ਇਹ ਭੈਣ ਤਿੰਨ ਚਾਰ ਘਰਾਂ ਦਾ ਗੋਹਾ ਕੂੜਾ ਕਰਕੇ ਸਿਰਫ 1500 ਰੁਪਏ ਜਿਹੜੀ ਕਮਾਈ ਕਰਦੇ ਮਹੀਨੇ ਦਾ। ਤਾਂ ਵੇਖੋ, 1500 ਰੁਪਏ ਨਾਲ ਪਰਿਵਾਰ ਚੱਲਣਾ ਬਹੁਤ ਵੱਡੀ ਮੁਸ਼ਕਲ ਹੁੰਦੀ ਹੈ। ਬੱਚੇ ਵੀ ਹਨ, ਤਿੰਨ ਬੇਟੀਆਂ ਹਨ ਤੇ ਦੋ ਬੱਚੇ ਹਨ, ਛੋਟੇ ਛੋਟੇ ਬੱਚੇ ਹਨ। ਉਹਨਾਂ ਦਾ ਪੜ੍ਹਾਈ ਦਾ ਖਰਚਾ, ਉਹਨਾਂ ਨੂੰ ਕਿਤਾਬਾਂ ਕਾਪੀਆਂ, ਉਹਨਾਂ ਨੂੰ ਕੱਪੜੇ ਲੀੜੇ ਵੀ ਚਾਹੀਦੇ ਹੁੰਦੇ ਹਨ। ਪਰ ਹਾਲਾਤ ਮਜਬੂਰ, ਮਾਂ ਸਿਰਫ ਕੰਮ ਕਰਨ ਵਾਸਤੇ ਲੱਗੀ ਹੋਈ ਹੈ, ਕਿਉਂਕਿ ਬੱਚੇ ਦੇਖੋ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਪੂਰਾ ਪਰਿਵਾਰ। ਭੈਣ ਦੇ ਅੱਖਾਂ ਦੇ ਵਿੱਚ ਹੰਝੂ ਆ ਗਏ ਜਦੋਂ ਅਸੀਂ ਗੱਲ ਕੀਤੀ ਤਾਂ ਦਰਦ ਉਹਨਾਂ ਨੇ ਬਿਆਨ ਨਹੀਂ ਹੋਇਆ। ਸੁਣੋ ਪੂਰੀ ਗੱਲਬਾਤ ਕੀ ਭੈਣ ਨੇ ਕਿਹਾ।
ਸਿਲੰਡਰ ਵੀ ਮੁੱਕਿਆ।
ਭੈਣੇ, ਹੋਰ ਕੀ ਦਿੱਕਤ ਆ ਰਹੀ ਹੈ ਤੁਹਾਨੂੰ ਨਾ? ਜਿਵੇਂ ਆਪਾਂ ਦੇਖਿਆ ਤੁਹਾਡੀ ਰਸੋਈ ਵੀ ਹੈ ਨਹੀਂ ਨਾ, ਮੰਜਾ ਤੁਸੀਂ ਲਗਾ ਰੱਖਿਆ ਹੈ, ਇੰਨੀ ਗਰਮੈਸ਼ ਹੈ ਉੱਤੋਂ।
ਹਾਂ ਜੀ, ਚੁੱਲ੍ਹੇ ਤੇ ਰੋਟੀ ਪਕਾਉਂਦੇ ਜੀ ਧੁੱਪੇ, ਗੈਸ ਸਿਲੰਡਰ ਵੀ ਨਹੀਂ ਹੈਗਾ ਜੀ।
ਕੀ ਹੋ ਗਿਆ, ਗੈਸ ਸਿਲੰਡਰ ਮਿਲਿਆ ਨਹੀਂ?
ਨਹੀਂ ਜੀ, ਗਹਿਣੇ ਧਰਿਆ ਹੋਇਆ।
ਕਿਹਦੇ ਕੋਲ ਰੱਖਿਆ ਹੈ?
ਇੱਥੇ ਪਿੰਡ 'ਚ ਹੀ ਧਰਿਆ।
ਕਿੰਨੇ ਰੁਪਏ ਜੀ?
ਉਹ ਤਾਂ 1500 'ਚ ਜੀ।
ਅੱਛਾ।
ਹਾਂ ਜੀ।
ਤੇ ਕੀ ਕੀ ਦਿੱਤਾ ਇਹਨੂੰ, ਚੁੱਲ੍ਹਾ ਤੇ ਸਿਲੰਡਰ?
ਹਾਂ, ਪਿੰਡ 'ਚ ਹੀ ਹੈ ਜੀ।
ਅੱਛਾ, ਉਹਨੂੰ ਗਹਿਣੇ ਦਿੱਤਾ ਹੈ।
ਹਾਂ ਜੀ।
ਨਾਮ ਕੀ ਹੈ ਬਾਈ ਜੀ?
ਨਿੱਕਾ ਸਿੰਘ ਆ ਜੀ।
ਨਿੱਕੇ, ਕੀ ਕਹਿਣਾ ਚਾਹੋਗੇ, ਤੁਹਾਡੇ ਘਰ ਦੇ ਜਿਹੜੇ ਹਾਲਾਤ ਨੇ, ਹੈ ਨਾ, ਦੇਖਿਆ ਸੀ ਪੂਰਾ ਮਕਾਨ ਤੁਹਾਡਾ ਬਹੁਤ ਨੀਵਾਂ ਹੈਗਾ, ਸੱਤ ਨਾਲ ਸਿਰ ਲੱਗ ਰਿਹਾ, ਕੀ ਕਾਰਨ ਹੈ, ਕਿਉਂ ਨਹੀਂ ਇਹ ਬਣ ਸਕਿਆ?
ਰਹੇ ਨੇ ਜੀ ਬਹੁਤ ਵਾਰੀ, 15-16 ਵਾਰੀ ਫਾਰਮ ਭਰਤੇ ਜੀ। ਜਦੋਂ ਵੀ ਆਉਂਦੇ ਆ ਸਕੀਮਾਂ ਦੇ ਨਾਲ ਫਾਰਮ ਭਰਦੇ ਆ ਜੀ, ਫਾਰਮ ਸਾਡੇ ਵਿੱਚ ਹੀ ਰੁਲ ਜਾਂਦੇ ਨੇ। 3 ਸਾਲ ਹੋ ਗਏ ਸਰ ਜੀ ਮੈਨੂੰ ਘਰੇ ਬੈਠੇ ਨੂੰ। ਘਰ ਦੇ ਹਾਲਾਤ ਇਹ ਜਿਹੇ ਨੇ, ਆਹ ਜਵਾਕ ਫਿਰਦੇ ਨੇ ਸਾਰੇ ਲਵੇ ਲਾਉਣੇ, ਗੁਆਂਢੀ ਵੀ ਪੁੱਛ ਸਕਦੇ ਹੋ, ਇਹਨਾਂ ਦੇ ਘਰੇ ਸਾਡਾ ਸਮਾਨ ਪਿਆ। ਜਿਹੜਾ ਗੈਸ ਸਿਲੰਡਰ ਸੀ ਉਹ ਵੀ ਗਹਿਣੇ ਪਿਆ ਜੀ, ਤੇ ਮਸ਼ੀਨ ਕੱਪੜਿਆਂ ਵਾਲੀ, ਘਰ ਦਾ ਸਮਾਨ ਖਾਸਾ ਗਹਿਣੇ ਪਿਆ ਜੀ।
ਕੀ ਕਾਰਨ ਕਿ ਜਿਹੜਾ ਗਹਿਣੇ ਕਾਰਨ ਤੁਸੀਂ ਕਿਹਾ ਵੀ ਕਾਰਨ ਕੀ ਹੈ, ਬਿਮਾਰ ਹੋ ਤੁਸੀਂ ਇਸ ਗੱਲ ਤੋਂ?
ਇਹ ਜੀ ਬਠਿੰਡੇ ਤੋਂ ਦਵਾਈ ਲਿਆਉਣਾ ਨਾ ਮੈਂ ਏਮਜ਼ ਹਸਪਤਾਲ ਤੋਂ ਜੀ।
ਕੀ ਹੋਇਆ ਤੁਹਾਨੂੰ?
ਇਹ ਪੈਰਾਂ ਦੀ ਜਿਹੜੀ ਸਰਕਲ ਆ ਜੀ, ਉਹ ਰੁਕਿਆ ਪਿਆ, ਨਾੜਾ ਬਲੌਕ ਦੱਸਿਆ ਨੇ ਜੀ ਡਾਕਟਰ ਨੇ।
ਕੰਮ ਨਹੀਂ ਹੁੰਦਾ ਕੋਈ?
ਨਾ ਜੀ, ਹੁੰਦਾ ਨਹੀਂ।
ਤੇ ਪਰਿਵਾਰ ਦੇ ਵਿੱਚ ਬੱਚੇ ਵੀ ਹੈਗੇ ਆ ਨਾ?
ਹਾਂ ਜੀ।
ਘਰ ਵਾਲੀ ਕੀ ਕਰਦੀ ਹੈ ਵਿਚਾਰੀ?
ਇਹ ਤਿੰਨ ਘਰਾਂ ਦੇ ਕੰਮ ਕਰਦੇ, ਕੋਈ ਪੋਚੇ ਲਾਉਂਦੇ ਜੀ, ਕੁਛ ਗੋਹਾ ਕਰ, 1500 ਚ ਜੀ।
ਤਿੰਨਾਂ ਘਰਾਂ ਦਾ 1500 ਰੁਪਏ ਬਸ?
ਹਾਂ ਜੀ, 1500 ਕਰਦੇ ਜੀ।
ਫਿਰ ਕੀ ਹਾਲਾਤ ਸੁਧਰਨਗੇ 1500 ਰੁਪਏ ਨਾਲ?
ਨਾ ਜੀ, ਸੁਧਰਦੇ ਨਹੀਂ।
ਕੀ ਚਾਹੋਗੇ, ਵੀਡੀਓ ਵੇਖ ਬਹੁਤ ਬੈਠੇ ਨੇ ਵੀਰ ਹਨਾ, ਤੁਹਾਡੀ ਵੀਡੀਓ ਵੇਖਣਗੇ, ਕੀ ਉਹਨੂੰ ਚਾਹੁੰਦੇ ਹੋ ਵੀ ਤੁਹਾਡਾ ਮਦਦ ਕਰਨ?
ਅਸੀਂ ਚਾਹੁੰਦੇ ਹਾਂ ਜੀ, ਇੱਕ ਤਾਂ ਮੇਰਾ ਇਲਾਜ ਹੋ ਜੇ ਜੀ ਵਧੀਆ, ਇੱਕ ਮੇਰਾ ਮਕਾਨ ਆ ਜਿਹੜਾ, ਮਕਾਨ ਨਹੀਂ ਹੈਗਾ, ਕੁੱਲੀ 'ਚ ਬੈਠੇ ਜੀ, ਸਰੇਆਮ ਤੁਸੀਂ ਦੇਖਦੇ ਹੋ। ਮਕਾਨ ਤਾਂ ਬਹੁਤ ਤਕੜੇ ਹੁੰਦੇ ਨੇ ਜੀ। ਕਈ ਲੋਕ ਜੀ ਪੈਸਿਆਂ ਤੇ ਵੀ ਸੌਂਦੇ ਨੇ, ਕਈ ਲੋਕ ਪੈਸਿਆਂ ਕਨੀ ਵੀ ਤਰਸਦੇ ਨੇ, ਦਵਾਈ ਕਨੀ ਵੀ ਤਰਸਦੇ ਨੇ। ਜਦੋਂ ਮੇਰੇ ਕੋਲ ਪੈਸੇ ਹੁੰਦੇ ਨੇ ਜੀ, ਮੈਂ ਲੈ ਆਉਣਾ, ਨਹੀਂ ਫਿਰ ਮੈਂ ਘਰੇ ਬੈਠਾ ਰਹਿੰਦਾ ਜੀ।
ਤਕਲੀਫ ਚ ਆਈ ਰਹਿੰਦੇ ਫਿਰ ਬਸ?
ਹਾਂ ਜੀ, ਮੈਥੋਂ ਪੌੜੀ ਤੇ ਵੀ, ਬੱਸ ਤੇ ਵੀ ਨਹੀਂ ਚੜ੍ਹਿਆ ਜਾਂਦਾ ਜੀ। ਜੇ ਭੱਜ ਕੇ ਕਹਿ ਦਿਓ ਜੀ ਤੁਸੀਂ ਬੱਸ ਤੇ ਚੜ੍ਹ ਜਾ ਜਾਂ ਪੌੜੀ ਤੇ, ਆਹ ਜਵਾਕਾਂ ਨੂੰ ਭੇਜਦਾ ਮੈਂ ਕੋਠੇ ਤੇ ਵੀ। ਰਾਤ ਜਦੋਂ ਮੀਂਹ ਆਇਆ ਜੀ ਪਰਸੋਂ, ਇਹ ਜਵਾਕਾਂ ਨੂੰ ਚੜ੍ਹਾਇਆ ਜੀ, ਨਹੀਂ ਮੈਂ ਆਪ ਜਾਂਦਾ ਜੀ ਤਾਂ ਜੀ।
ਭਾਈ ਨਿੱਕੇ, ਮੈਂ ਗੱਲ ਕਰ ਲਈ, ਕੋਈ ਬਹੁਤ ਸਮਾਜ ਸੇਵੀ ਬੈਠੇ ਨੇ, ਤੁਹਾਡੇ ਪਿੰਡ ਦੇ ਲੋਕਾਂ ਨੇ ਮਦਦ ਨਹੀਂ ਕੀਤੀ ਕਿਸੇ ਨੇ, ਸੁਣੀ ਨਹੀਂ ਗੱਲਬਾਤ?
ਨਾ ਜੀ, ਕਿਸੇ ਨੇ ਨਹੀਂ ਕੀਤੀ। ਇੱਕ ਕਾਲਾ ਜਵੰਦਾ ਜੀ ਸਿਰਫ ਕੁਲਰੀਆਂ ਤੋਂ ਜੀ। ਇੱਕ ਮੇਰੇ ਪਿੰਡ ਦਾ ਅਮਰੀਕ ਡਾਕਟਰ ਆ ਜੀ, ਉਹਨੇ ਸਿਰਫ ਮੈਥੋਂ ਦਵਾਈ ਵੀ ਦੇ ਪੈਸੇ ਵੀ ਨਹੀਂ ਲੈਤੇ ਜੀ। ਮੈਨੂੰ ਚੱਕ ਕੇ ਬੈੱਡਾਂ ਤੋਂ ਐ ਪੰਪ ਪਾਉਂਦੇ ਹੁੰਦੇ ਸੀ, ਉਹ ਕਹਿੰਦਾ ਵੀ ਮੇਰੇ ਕੋਲੇ ਆਈ ਚੱਲ, ਮੈਂ ਹੁਣ ਉਹਦੇ ਕੋਲੇ ਆਇਆ ਨਹੀਂ ਜਾਂਦਾ ਜੀ, ਮੈਂ ਵੀ ਐ ਰੋਜ਼ ਕਹੂਗਾ ਵੀ ਮੁਫਤ ਆ ਜਾਂਦਾ, ਮੇਰੇ ਕੋਲੇ ਪੈਸੇ ਦੇਣੇ ਨੇ ਜੀ ਉਹਦੇ ਮੈਂ। ਕੁੱਲੇ ਨੇ ਤੇ ਕਾਲਾ ਜਵੰਦਾ ਜੀ, ਉਹਨੇ ਵੀ ਪੈਸੇ ਵਿਚਾਰੇ ਨੇ ਵਧੀਆ ਲਾਏ ਸੀ ਆਪਣੇ ਵਾਸਤੇ।
ਫਿਰ ਅਸੀਂ ਸਮੱਸਿਆ ਬਿੱਲ ਦਾ ਕਹਿੰਦੇ ਤੁਸੀਂ ਕਹਿੰਦੇ ਸਾਡੇ ਘਰੇ ਬਿੱਲ ਵੀ ਆਇਆ ਪਿਆ, ਬਿੱਲ ਕਾਹਦਾ ਆਇਆ? ਤੁਹਾਡੇ ਘਰੇ ਤਾਂ ਕੁਛ ਆਇਆ ਵੀ ਨਹੀਂ ਦੇਖਣ ਨੂੰ, ਪੱਖਾ ਨਹੀਂ ਇੱਕ ਹੈਗਾ, ਕੂਲਰ ਮੰਨ ਲਓ ਕੋਈ ਹੋਰ ਨਹੀਂ ਪ੍ਰਬੰਧ ਲਾਈਟ ਦਾ ਨਾ ਕੋਈ, ਪਰ ਬਿੱਲ ਕਿਵੇਂ ਆ ਗਿਆ?
ਬਿੱਲ ਜੀ, ਪਾਣੀ, ਮੁੰਡਾ ਖੜਾ ਤੁਹਾਡੇ ਸਾਹਮਣੇ ਜੀ, ਇਹ ਤੋਂ ਗੁਆਂਢੀ ਤੋਂ ਪੁੱਛ ਸਕਦੇ ਵੀ ਪਾਣੀ ਕਿਹਦੇ ਘਰੋਂ ਲਿਆਉਂਦੇ ਨੇ। ਟੂਟੀ ਦਾ ਪਾਣੀ ਵੀ ਅਸੀਂ ਬਾਲਟੀਆਂ ਨਾਲ ਇਹਨਾਂ ਦੇ ਲਿਆਉਂਦੇ ਜੀ, ਮੋਟਰ ਦਾ ਪਾਣੀ ਵੀ ਇਹਨਾਂ ਦੇ ਲਿਆਉਂਦੇ ਹਾਂ। ਬਿੱਲ ਸਾਨੂੰ 5000 ਤੋਂ ਲਾ ਕੇ 3500 ਤੱਕ ਆਇਆ ਪਿਆ ਜੀ, ਦਿਖਾ ਸਕਦੇ ਤੁਹਾਨੂੰ।
ਨਹੀਂ, ਬਿੱਲ ਤਾਂ ਫ੍ਰੀ ਹੈ, ਇੰਨੇ ਦਾ ਯੂਨਿਟ ਮੱਚਦੀ ਨਹੀਂ, 600 ਯੂਨਿਟ ਮਾਫ ਕੀਤੀ ਗਈ ਹੈ।
ਆਹ ਤੁਹਾਡੇ ਸਾਹਮਣੇ ਜੀ ਕਿੰਨਾ ਬਿੱਲ ਆਇਆ ਪਿਆ, ਟੈਂਕੀ ਵੀ ਨਹੀਂ ਹੈਗੀ ਵੀ ਸਾਡੇ ਕੋਲ ਤਾਹਾਂ ਚੜ੍ਹਾ ਲੂ ਮੋਟਰ ਤੇ, ਬਾਲਟੀਆਂ ਨਾਲ ਪਾਣੀ ਭਰਦਾ ਜੀ।
ਤਾਂ ਹੀ ਬਿੱਲ।
ਗੁਆਂਢੀ ਖੜੇ ਨੇ, ਹਾਲਾਤ ਇਹਨਾਂ ਤੋਂ ਪੁੱਛ ਸਕਦੇ, ਇਹਨਾਂ ਦਾ ਸਮਾਨ ਹੈ, ਅੱਧਾ ਸਮਾਨ ਸਾਡਾ ਇਹਨਾਂ ਦੇ ਘਰੇ ਪਿਆ ਜੀ, ਗੁਆਂਢੀਆਂ ਦੇ।
ਚਲੋ।
ਬਾਈ ਜੀ, ਨਾਮ ਕੀ ਹੈ?
ਕੁਲਦੀਪ ਸਿੰਘ ਜੀ।
ਕੁਲਦੀਪ, ਕੀ ਕਹਿਣਾ ਚਾਹੋਗੇ ਨਾ, ਬਾਈ ਦੇ ਆਪਾਂ ਘਰੇ ਪਹੁੰਚੇ, ਹਾਲਾਤ ਦੇਖੇ ਨੇ ਪਰਿਵਾਰ ਦੇ ਨਾ, ਬਹੁਤ ਹੀ ਬੱਤਰ ਹਾਲਾਤ ਨੇ, ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਇੱਕ ਮਰੀਜ਼ ਹਨ ਜੀ, ਹੈ ਨਾ, ਇਹ ਪੇਸ਼ੈਂਟ ਹਨ, ਇਹ ਮੰਜੇ ਤੇ ਪਏ ਰਹਿੰਦੇ ਆ ਜੀ। ਜੇਕਰ ਇਹਨਾਂ ਕੋਲ 2 ਰੁਪਏ ਹੁੰਦੇ ਜੀ, ਕੋਈ ਦਿਹਾੜੀ ਕੋਈ ਲੱਗਦੀ ਹੈ ਔਖੇ ਸੌਖੇ, ਤਾਂ ਇਹ ਆਪਣਾ ਗੁਜ਼ਾਰਾ ਕਰਦੇ ਆ ਜੀ। ਇਹਨਾਂ ਦੇ ਘਰ ਵਾਲੇ ਆ ਜੀ, ਉਹ ਆਂਢੀਆਂ ਗੁਆਂਢੀਆਂ ਦਾ ਆਪਣੇ ਗੋਹਾ ਕੂੜਾ ਕਰਕੇ ਜੀ, ਹੈ ਨਾ, ਇੱਕ ਬੱਚੇ ਪਾਲਣਾ ਪੋਸਣਾ ਕਰਦੇ ਆ ਜੀ। ਤੇ ਇਹਦਾ ਜੇਕਰ ਘਰ ਦੇਖੋ ਜੀ, ਇਹਦੇ ਹਾਲਾਤ ਵੇਖੋ, ਬਿਲਕੁਲ ਡਿੱਗਿਆ ਪਿਆ ਜੀ, ਢਹਿਆ ਪਿਆ। ਤੇ ਇਹਦਾ ਸਮਾਨ ਹੈ ਜੀ, ਕੁਛ ਉਹ ਗਹਿਣੇ ਪਿਆ ਜੀ, ਕਿ ਜਿਹੜਾ ਹੋਰ ਸਮਾਨ ਬਚਦਾ ਜੀ, ਉਹ ਆਪਣੇ ਮੀਂਹ ਦੀ ਦਿੱਕਤ ਕਾਰਨ ਜੀ, ਝੱਖੜ ਦੇ ਕਾਰਨ ਜੀ, ਆਂਢੀਆਂ ਗੁਆਂਢੀਆਂ ਦੇ ਘਰੇ ਰੱਖਿਆ ਜਾਂਦਾ ਜੀ। ਕੋਈ ਧਰਮਸ਼ਾਲਾ ਬਣੀ ਹੈ ਜੀ ਸਾਡੇ, ਉਹਦੇ ਵਿੱਚ ਰੱਖਿਆ ਜਾਂਦਾ ਜੀ। ਕਿ ਇਹਦੀ ਇਹ ਮਦਦ ਕੀਤੀ ਜਾਵੇ ਜੀ, ਕਿ ਇਹਦਾ ਪਰਿਵਾਰ ਇੱਕ ਛੱਤ ਦੇ ਥੱਲੇ ਨਾ ਆਵੇ ਜੀ, ਜਿਹੜੀ ਕਿ ਡਿੱਗਣ ਵਾਲੀ ਹੈ ਜੀ। ਉਹ ਕਦੋਂ ਵੀ ਜੀ ਮੀਂਹ ਹਨੇਰੀ ਦੇ ਵਿੱਚ ਡਿੱਗ ਸਕਦੀ ਹੈ ਜੀ। ਇਹਦੇ ਬੱਚੇ ਪੰਜ ਹਨ ਜੀ। ਇਹ ਵਿਚਾਰਾ ਜੀ ਪੇਸ਼ੈਂਟ ਹੈ, ਇਹ ਮੰਜੇ ਤੇ ਪਿਆ ਰਹਿੰਦਾ ਜੀ। ਇਹਦੇ ਘਰ ਵਾਲੇ ਜੀ, ਉਹ ਆਪਣੇ ਗੋਹਾ ਕੂੜਾ ਕਰਕੇ ਜੀ ਇੱਕ ਬੱਚਿਆਂ ਨੂੰ ਜ਼ਰੂਰ ਪਾਲਦੇ ਆ ਜੀ। ਬਸ ਇਹਨਾਂ ਦਾ।
ਕਿੰਨੇ ਕੁ ਪੈਸੇ ਮਿਲ ਜਾਂਦੇ? ਆਪਾਂ ਗੱਲ ਕੀਤੀ ਹੈ, ਬੱਚਿਆਂ ਨੇ ਦੱਸਿਆ, ਉਹਨਾਂ ਮਾਤਾ ਨੇ ਦੱਸਿਆ ਵੀ ਬਹੁਤ ਥੋੜ੍ਹੇ ਪੈਸੇ ਮਿਲਦੇ ਆ।
ਹਾਂਜੀ, ਇਹਨਾਂ ਨੂੰ ਬਿਲਕੁਲ ਸਿਰਫ ਇੱਕ ਘਰ ਜੀ 500 ਰੁਪਏ ਦਿੰਦਾ ਜੀ। ਆਪਣੇ ਤਿੰਨ ਘਰਾਂ ਦੇ, ਚਾਰ ਘਰਾਂ ਦੇ ਲਾ ਲਓ ਜੀ, ਹੈ ਨਾ, ਗੋਹਾ ਕੂੜਾ ਸਿੱਟਦੇ ਆ ਜੀ। 500-500 ਕਾਰਨ ਜੀ ਆਪਣੇ ਮਹੀਨੇ ਦੀ ਤਨਖਾਹ ਇਹਨਾਂ ਦੀ ਸਿਰਫ 1500, 2000 ਰੁਪਇਆ ਬਣਦੀ ਹੈ ਜੀ। ਉਹਦੇ ਨਾਲ ਕੀ ਪੰਜ ਬੱਚਿਆਂ ਦਾ ਤੇ ਦੋ ਆਪ ਹੈ ਜੀ, ਸੱਤ ਜਣਿਆਂ ਦਾ ਗੁਜ਼ਾਰਾ ਨਹੀਂ ਹੋ ਸਕਦਾ ਜੀ, ਹੈ ਨਾ। ਬਿਲਕੁਲ ਜੀ, ਇਹ ਮਰੀਜ਼ ਹੈ ਜੀ, ਮੰਜੇ ਤੇ ਪਏ ਰਹਿੰਦੇ ਆ। ਆਂਢੀ ਗੁਆਂਢੀ ਵੀ ਜੀ ਇਹਨੂੰ ਪੈਸੇ ਇਕੱਠੇ ਕਰਕੇ ਦਿੰਦੇ ਆ ਨਾ, ਤੇ ਇਹਦਾ ਵਿਚਾਰੇ ਦਾ ਸਮਾਨ ਵੀ ਜੀ ਮੀਂਹ ਕਣੀ ਦੇ ਵਿੱਚ ਆਪਣੇ ਘਰੇ ਰਖਾਉਂਦੇ ਹੈਗੇ। ਕਿ ਇਹਦੀ ਆਂਢੀ ਗੁਆਂਢੀ ਜੀ ਜ਼ਰੂਰ ਮਦਦ ਕਰਦੇ ਆ, ਇਹਦੇ ਨਾਲ ਖੜ੍ਹਦੇ ਆ ਜੀ। ਜਦੋਂ ਕਿ ਮੀਂਹ ਆ ਜਾਂਦਾ ਜੀ, ਇਹਦੇ ਘਰੋਂ ਪਾਣੀ ਵੀ ਕੱਢਣਾ ਪੈਂਦਾ। ਜਦੋਂ ਝਖੇੜਾ ਆ ਜਾਂਦਾ ਜੀ, ਇਹਨੂੰ ਖਤਰਾ ਰਹਿੰਦਾ, ਇਹਦੇ ਬੱਚੇ ਵੀ ਗੁਆਂਢੀਆਂ ਦੇ ਘਰੇ ਬੈਠੇ ਰਹਿੰਦੇ ਆ ਜੀ। ਤੇ ਇਹਦੇ ਕਾਰਨ ਜੀ ਇਹਦੀ ਜ਼ਰੂਰ ਮਦਦ ਕੀਤੀ ਜਾਵੇ ਜੀ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ। ਬਾਕੀ ਠੀਕ ਹੈ ਜੀ, ਹੈ ਨਾ।